ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ, ਸੂਈ ਸਵਾਈ ਆ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ?
ਠੀਕ ਹੈ ਜੀ, ਠੀਕ ਹੈ।
ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ ਹਾਂਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਰਾਜ ਸਿੰਘ ਜੀ।
ਠੀਕ ਹੈ, ਪਿੰਡ?
ਪਿੰਡ ਵਧਾਤੀ ਜੀ।
ਜ਼ਿਲ੍ਹਾ ਜੀ?
Barnala ਜੀ।
ਤਹਿਸੀਲ ਤਪਾ ਹਨਾ?
ਤਹਿਸੀਲ ਤਪਾ ਜੀ।
ਨੇੜੇ ਪਿੰਡ ਭਦੌੜ ਰਹਿ ਜਾਂਦਾ।
ਨੇੜੇ ਪਿੰਡ ਭਦੌੜ ਜੀ।
ਮੋਬਾਈਲ ਨੰਬਰ ਬੋਲ ਦਿਓ।
62807 39550।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੰਕਲ, ਜਿਹੜੀ ਮੱਝ ਦੇ ਨੇ, ਕਿਹੜਾ ਸੂਆ ਸੂਈ ਹੈ?
ਤੀਜਾ ਸੂਆ ਜੀ।
ਤੀਜਾ ਸੂਆ। ਕਦੋਂ ਸੂਈ ਹੈ?
ਇਹਨੂੰ ਹੋ ਗਏ ਜੀ ਅੱਜ 15-16 ਦਿਨ ਸੂਈ ਨੂੰ।
15-16 ਦਿਨ। ਬੱਚਾ ਕੀ ਹੈ ਮਗਰ?
ਕੱਟਾ ਜੀ।
ਬੱਚਾ ਮਗਰ ਕੱਟਾ, ਕੱਟਾ ਵੀ ਚੰਗਾ ਹਨਾ। ਤੇ ਕਿੰਨਾ ਦੁੱਧ ਰੈਡੀ ਆ ਹੁਣ?
ਹੁਣ ਇਸ ਟਾਈਮ ਜੀ 12 ਦੇ ਗੇੜ ਆ ਜੀ, 11.5 12।
ਠੀਕ ਆ। ਫੇਸ ਬਿਊਟੀ ਕਮਾਲ ਦੀ ਆ, ਸਿੰਗ ਚੰਗਾ ਲੱਗਿਆ, ਨੇੜੇ ਤੋਂ ਚੈੱਕ ਕਰ ਲਓ, ਸਿੰਗ ਸੁੰਗ ਬਹੁਤ ਚੰਗਾ। ਸੂਈ ਸਵਾਈ, ਬੱਚਾ ਮਗਰ ਕੱਟਾ। ਚਵਾਈ ਚੁਈ ਕਿਵੇਂ ਆ?
ਚਵਾਈ ਓਕੇ ਜੀ, ਇੱਕ ਨੰਬਰ।
ਠੀਕ ਆ। ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ, ਪੂਰੀ ਵਿੱਥੀ ਤੇ ਥਣ ਆ ਬਾਈ। ਅਡਰ ਦੀ ਕੁਆਲਿਟੀ ਕਮਾਲ ਦੀ ਆ। ਹਜੇ ਬਾਈ ਚਵਾਈ ਚ ਪਏ ਆ 2 ਘੰਟੇ, ਉਦੋਂ ਨੂੰ ਅਡਰ ਦੀ ਕੁਆਲਿਟੀ ਨੇ ਹੋਰ ਵਧੀਆ ਬਣਾ ਲੈਣੀ ਆ। ਤੋਰ ਦੇ ਅੰਕਲ ਮਾੜੀ ਜੀ। ਅਡਰ ਦੇਖੋ ਬਾਈ, ਅਡਰ ਬੜਾ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਦਾ ਤਿਆਰ ਕਰਿਆ ਵਾ। ਥੋੜਾ ਜਿਹਾ ਡਰਦੀ ਆ ਕੈਮਰੇ ਤੋਂ, ਉਂਝ ਕੋਈ ਚੱਕਰ ਨਹੀਂ ਆ। ਬਾਜੂ ਦੁੱਧ ਤਾਂ ਹਜੇ ਹੋਰ ਹਨਾ?
ਹਾਂਜੀ ਹਾਂਜੀ, ਦੁੱਧ ਤਾਂ ਵਾਧੂ।
ਹਜੇ ਸੂਈ ਨੂੰ ਦਿਨ ਥੋੜੇ ਹੋਇਆ, ਦੁੱਧ ਹੋਰ ਵਾਧੂ। ਫੇਸ ਚੰਗਾ, ਕੱਦ ਵਿੱਡ ਠੀਕ ਆ, ਪਿੱਠ ਪੁੜਾ ਚੰਗਾ, ਰਾਜੀ ਰੂਜੀ ਆ, ਥਣ ਹਵਾਨਾ ਬੜਾ ਕਮਾਲ ਦਾ। ਸੋਹਣਾ ਅਡਰ ਕਰਮ ਵਾਲੀ ਦਾ ਤਿਆਰ ਕਰਿਆ ਵਾ। ਸ਼ਾਮ ਨੂੰ ਅਡਰ ਦੀ ਕੁਆਲਿਟੀ ਨੇ ਹੋਰ ਹੀ ਵਧੀਆ ਬਣਾ ਦੇਣੀ। ਤੋਰੇ ਤਾਰੇ ਦੀ ਵੀ ਚੰਗੀ ਆ। ਕੀ ਮੁੱਲ ਅੰਕਲ ਇਹਦਾ?
ਮੁੱਲ 97,000 ਆ ਜੀ।
ਮਾਣ ਤਾਣ ਹੋ ਜਾਊਗਾ?
ਮਾਣ ਤਾਣ ਹੋ ਜੂ ਜੀ।
ਠੀਕ ਆ, 97,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਚੰਗੀ ਆ ਬਈ, ਦੁੱਧ ਹੋਰ ਵੀ ਵਾਧੂਗੀ, 11 ਤੋਂ 12 ਲੀਟਰ ਦੁੱਧ ਹੁਣ ਨੈਟ ਤਿਆਰ ਆ। ਭਾਵੇਂ ਦੀ ਦੋ ਡੰਗ ਆਪਦੀ ਚਵਾਈ ਕਰ ਲਿਓ, ਕੋਈ ਚੱਕਰ ਹੀ ਨਹੀਂ। ਅਡਰ ਬੜਾ ਕਮਾਲ ਦਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੇ ਕਿਸੇ ਵੀਰ ਦੇ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।